ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਦੇਣ ਜਾ ਰਹੇ ਹਾਂ ਤੁਹਾਨੂੰ ਬਹੁਤ ਪਿਆਰੀ ਕਲੈਕਸ਼ਨ, Party Wear Suit ਲੈ ਕੇ ਆਏ ਹਾਂ ਜੀ। ਸਾਰੇ ਸੂਟ ਬਹੁਤ ਸੋਹਣੇ ਨੇ, ਖੁਦ ਦੇ ਰੈਡੀ ਕਰਵਾਏ ਹੋਏ ਸੂਟ ਨੇ ਜੀ। ਤੇ ਇੱਕ ਦੋ ਸੂਟ ਵਿੱਚ ਇੱਕ ਦੋ ਸੈੱਟ ਤੁਹਾਨੂੰ ਇਦਾਂ ਦੇ ਦਿਖਾਵਾਂਗੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਘੱਟ ਪ੍ਰਾਈਸ ਵਾਲੇ Party Wear Suit ਚਾਹੀਦੇ ਨੇ, ਕੁਛ ਉਹ ਵੀ ਦਿਖਾਵਾਂਗੇ ਜੀ। ਤੇ ਪ੍ਰਾਈਸ ਵਰਕ ਦੇ ਅਕੋਰਡਿੰਗ ਹੋਏਗਾ, ਸਟੱਫ ਦੇ ਅਕੋਰਡਿੰਗ ਹੋਏਗਾ। ਤੇ ਕੁਛ ਇੱਕ ਸੂਟ ਐਦਾਂ ਦੇ ਨੇ ਜਿਹੜੇ ਮੇਰੇ ਪਚਵੰਜਾ ਸੌ ਵਾਲੇ ਅਸੀਂ ਬਹੁਤ ਵਾਰੀ ਸ਼ਿਮਰ ਦੇ ਸੂਟ ਪਾਏ ਨੇ, ਉਹਨਾਂ ਦੀ ਡਿਮਾਂਡ ਬਹੁਤ ਸਾਰੀ ਰਹਿੰਦੀ ਹੈ। ਉਹਨਾਂ 'ਚੋਂ ਜੋ ਸਾਡੇ ਪਾਸ ਮਤਲਬ ਕਿ ਬਚੇ ਹੋਏ ਦੋ ਚਾਰ ਪੀਸ ਹੈਗੇ ਨੇ, ਪੰਜ ਛੇ ਪੀਸ ਹੈਗੇ ਨੇ, ਮਤਲਬ ਉਹ ਅਸੀਂ ਤੁਹਾਨੂੰ ਅੱਜ ਘੱਟ ਪ੍ਰਾਈਸ ਤੇ ਦੋ ਤਿੰਨ ਸੌ ਉਹਨਾਂ ਦੇ ਵਿੱਚ ਲੈਸ ਦੇਵਾਂਗੇ ਜੀ ਸੂਟਾਂ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਜੋ ਵੀ ਤੁਹਾਨੂੰ ਸੂਟ ਪਸੰਦ ਆਇਆ, ਮੇਰਾ ਨੰਬਰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਬਹੁਤ ਪਿਆਰੀ ਕਲੈਕਸ਼ਨ ਆ। ਕੁਛ ਇੱਕ ਤਾਂ ਤੁਹਾਨੂੰ ਬਿਲਕੁਲ ਨਵਾਂ ਨਵਾਂ ਸਟਾਈਲ ਦਵਾਂਗੇ ਜੀ, ਹਰੇਕ ਏਜ ਵਾਸਤੇ ਸੂਟ ਨੇ ਅੱਜ ਦੇ, ਤੇ ਬਹੁਤ ਪਿਆਰੀ ਜਿਹੀ ਕਲੈਕਸ਼ਨ ਆ। ਸ਼ੁਰੂ ਕਰਦੇ ਹਾਂ ਅੱਜ ਦੇ ਬਹੁਤ ਪਿਆਰੇ ਜਿਹੇ ਸੂਟ ਤੋਂ। ਇਹ ਬਿਲਕੁਲ ਨਵਾਂ ਸੂਟ ਰੈਡੀ ਕਰਵਾਇਆ, ਠੀਕ ਹੈ ਜੀ। ਲੁੱਕ ਲਾਈਕ ਬਹੁਤ ਸੋਹਣਾ ਸੂਟ ਆ ਤੇ ਪਿਓਰ ਤੇ ਸੂਟ ਬਣਿਆ ਹੋਇਆ ਜੀ ਇਹ ਸਾਰਾ। ਇਹ ਫੁੱਲ ਫੰਕਸ਼ਨਲ ਸੂਟ ਆ, ਪਿਓਰ ਕਰੇਪ ਦੀ ਇਹਦੇ ਨਾਲ ਸਲਵਾਰ ਆ ਤੇ ਪਿਓਰ ਔਰਗੈਂਜ਼ਾ ਦੀ ਹੈਗੀ ਆ ਜੀ ਸ਼ਰਟ। ਕਲਰ ਦੇਖੋ ਕਿੰਨਾ ਸੋਹਣਾ, ਤੇ ਇਹਦਾ ਜਿਹੜਾ ਵਰਕ ਹੈ ਉਹ ਅਸੀਂ ਬਰੋਸ਼ੇ ਦੇ ਨਾਲ ਪੈਚਿਸ ਕਰਕੇ ਫਿਰ ਉਸ ਨੂੰ ਰੈਡੀ ਕਰਵਾਇਆ। ਕੁਛ ਅਲੱਗ ਲੁੱਕ ਦਾ ਸੂਟ ਰੈਡੀ ਕਰਵਾਇਆ। ਇਹਦੀ ਬਾਜੂ ਵੀ ਹੈਵੀ ਨੇ ਤੇ ਇਹ ਰਹਿਣਗੀਆਂ ਜੀ ਇਹਦੀ ਬਾਜੂ, ਠੀਕ ਹੈ। ਤੇ ਇਹ ਹੈਗਾ ਇਹਦਾ ਬਹੁਤ ਸੋਹਣਾ ਘੇਰਾ, ਸਾਰੇ ਘੇਰੇ ਦੇ ਫਰੰਟ ਦੇ ਵਿੱਚ ਬੂਟੀ ਰਹੂਗੀ। ਘੇਰੇ ਦੇ ਵਿੱਚ ਤੁਹਾਨੂੰ ਦੇਖੋ ਕਿੰਨਾ ਪਿਆਰਾ ਵਰਕ ਹੈ, ਦਬਕੇ ਦਾ ਕੰਮ ਮਿਲ ਜਾਏਗਾ, ਥ੍ਰੈਡ ਵਰਕ ਮਿਲ ਜਾਏਗਾ, ਪਰਲਸ ਦਾ ਕੰਮ ਹੈ ਜੀ, ਕਟਦਾਣੇ ਦਾ ਕੰਮ ਹੈ। ਤੇ ਇਹ ਲੱਗਿਆ ਹੋਇਆ ਨੀਚੇ ਇਦਾਂ ਬਰੋਸ਼ਾ, ਬਰੋਸ਼ਾ ਲਗਾ ਕੇ ਬਹੁਤ ਸੋਹਣਾ ਸੂਟ ਰੈਡੀ ਕੀਤਾ ਹੋਇਆ। ਇਹ ਨਾਲ ਮਿਲ ਜਾਏਗੀ ਜੀ ਸੌਰੀ ਪਿਓਰ ਕਰੇਪ ਦੀ ਸਲਵਾਰ, ਠੀਕ ਹੈ। ਇਹ ਨੀਚੇ ਸਲਵਾਰ ਕਰਕੇ ਹੈ, ਨਹੀਂ ਕੁਛ ਐਦਾਂ ਦੀ ਲੁੱਕ ਆਏਗੀ ਇਸ ਦੇ ਘੇਰੇ ਦੀ। ਆਪਾਂ ਉਰੇ ਤੱਕ ਇਸ ਦੀ ਲਾਈਨਿੰਗ ਲਗਾਵਾਂਗੇ, ਜਿੱਦਾਂ ਇਹ ਆ ਗਿਆ ਜੀ ਲਾਈਨਿੰਗ ਦਾ ਸਟੱਫ ਸਮਝ ਲਓ। ਇਹ ਐਦਾਂ ਕਰਕੇ ਲਾਈਨਿੰਗ ਲਗਾ ਕੇ ਕੁਛ ਐਦਾਂ ਘੇਰਾ ਦਿਖੇਗਾ, ਜਾਂ ਫਿਰ ਤੁਸੀਂ ਐਵੇਂ ਵੀ ਇਹਨੂੰ ਰੈਡੀ ਕਰਵਾ ਸਕਦੇ ਹੋ। ਇਹ ਹੈਗਾ ਬਿਲਕੁਲ ਅਲੱਗ ਤੇ ਨਵਾਂ ਸੂਟ, ਕੁਝ ਤੁਸੀਂ ਡਿਫਰੈਂਟ ਪਾਇਆ ਹੋਊਗਾ ਵਰਕ ਦੇ ਵਿੱਚ। ਤੇ ਜਿਹੜਾ ਇਹਦਾ ਦੁਪੱਟਾ ਹੈ ਉਹ ਵੀ ਦੇਖਣ ਵਾਲਾ, ਇਹ ਵੀ ਅਸੀਂ ਬਰੋਸ਼ੇ ਤੇ ਹੀ ਰੈਡੀ ਕਰਵਾਇਆ ਦੁਪੱਟਾ, ਠੀਕ ਹੈ। ਫੋਰ ਸਾਈਡ ਵਰਕ ਆ, ਸਾਰੇ ਸੈਂਟਰ 'ਚ ਵਰਕ ਆ, ਅੰਦਰਲੀ ਸਾਈਡ ਇਸ ਤੇ ਬਰੋਸ਼ਾ ਲਗਾ ਕੇ ਪੈਚਿਸ ਤੇ ਫਿਰ ਰੈਡੀ ਕਰਵਾਇਆ। ਕਾਰਨਰ ਇਸ ਤੇ ਹੈਵੀ ਪੈਚ ਦੇ ਨਾਲ ਨੇ ਜੀ ਸਾਰੇ। ਬੈਕ ਸਾਈਡ ਤੋਂ ਦੁਪੱਟਾ ਉਲਟ ਹੋ ਜਾਵੇ ਤਾਂ ਬਹੁਤ ਸੋਹਣੀ ਫਿਨਿਸ਼ਿੰਗ ਆ। ਲੁੱਕ ਕੁਛ ਐਦਾਂ ਦੀ ਆਏਗੀ ਅਗਰ ਤੁਸੀਂ ਸਿਰ ਤੇ ਵੀ ਦੁਪੱਟਾ ਲੈਂਦੇ ਹੋ, ਕੁਛ ਬਹੁਤ ਸੋਹਣਾ ਜਿਹਾ ਇਸ ਦਾ ਦੁਪੱਟਾ ਕੈਰੀ ਹੋਣੇ ਵਾਲਾ ਹੈ, ਠੀਕ ਹੈ ਜੀ।
ਕਲਰ ਵੀ ਪਿਆਰਾ। ਤੇ ਇਹ ਫਸਟ ਟਾਈਮ ਸੂਟ ਰੈਡੀ ਕਰਾਇਆ। ਇਹਦਾ ਪ੍ਰਾਈਸ ਰਹੂਗਾ ਜੀ ਅੱਠ ਚਾਰ ਅੱਠ ਜ਼ੀਰੋ, ਅੱਠ ਚਾਰ ਅੱਠ ਜ਼ੀਰੋ ਇਸ ਸੂਟ ਦਾ ਪ੍ਰਾਈਸ ਆ, ਚੁਰਾਸੀ ਸੌ ਅੱਸੀ ਪ੍ਰਾਈਸ ਆ। ਕਲਰ ਇਹ ਤੁਹਾਨੂੰ ਦੋ ਮਿਲਣਗੇ, ਇਹਦਾ ਸੈਕਿੰਡ ਕਲਰ ਆ, ਠੀਕ ਹੈ। ਚੁਰਾਸੀ ਸੌ ਅੱਸੀ ਇਹਦਾ ਪ੍ਰਾਈਸ ਆ ਜੀ। ਕਲਰ ਦੋ ਨੇ, ਸੂਟ ਬਹੁਤ ਸੋਹਣਾ ਹੈ, ਕੁਛ ਅਲੱਗ ਚੀਜ਼ ਆ, ਸਾਰੇ ਪਿਓਰ ਤੇ ਪੀਸ ਆ। ਨੈਕਸਟ ਦੇ ਰਹੇ ਹਾਂ ਤੁਹਾਨੂੰ, ਇਹ ਹੈਗੀ ਔਰਗੈਂਜ਼ਾ ਦੀ ਕਲੀਆਂ ਵਾਲੀ ਸ਼ਰਟ। ਕਲਰ ਵੀ ਬਹੁਤ ਸੋਹਣਾ ਇਦਾਂ ਹੈਗਾ ਜੀ। ਕਲੀਆਂ ਵਾਲੀ ਇਹ ਔਰਗੈਂਜ਼ਾ ਦੀ ਸ਼ਰਟ, ਇਹ ਲੇਸ ਲੱਗੀ ਹੋਈ ਆ ਨੀਚੇ। ਇਹ ਹੈਗਾ ਇਹਦੀ ਪੈਂਟ ਦਾ ਕੰਮ, ਪੈਂਟ ਹੈਗੀ ਇਹਦੀ ਸਿਲਕ ਦੇ ਉੱਪਰ, ਇਹ ਪੈਂਟ ਦਾ ਕੰਮ ਹੈ ਜੀ। ਇਹਦੇ ਨਾਲ ਜਿਹੜਾ ਦੁਪੱਟਾ ਹੈ, ਇਹ ਅਸੀਂ ਤੁਹਾਨੂੰ ਪਹਿਲਾਂ ਹੈਂਡ ਵਰਕ ਤੇ ਓਰੀਜਨਲ ਤੇ ਵੀ ਦਿਖਾਏ ਸੀਗੇ। ਇਹ ਹੈਗਾ ਮਿਕਸ, ਮਸ਼ੀਨ ਦੇ ਉੱਪਰ ਹੈਂਡ ਟੱਚ ਦਿੱਤਾ ਹੋਇਆ। ਔਰਗੈਂਜ਼ਾ ਦਾ ਹੈਗਾ ਦੁਪੱਟਾ, ਦੁਪੱਟਾ ਲਾਈਕ ਕੁਛ ਇਦਾਂ, ਠੀਕ ਹੈ। ਬਹੁਤ ਸੋਹਣੀ ਲੁੱਕ ਦਾ ਸੂਟ ਹੈ ਵੀ, ਤੇ ਇਹਦਾ ਪ੍ਰਾਈਸ ਰਹੂਗਾ ਜੀ ਦੋ ਨੌਂ ਅੱਠ ਜ਼ੀਰੋ, ਉਨੱਤੀ ਸੌ ਅੱਸੀ ਇਸ ਸੂਟ ਦਾ ਪ੍ਰਾਈਸ ਆ। ਸ਼ਿਪਿੰਗ ਸਭ ਦੀ ਅਲੱਗ ਰਹੂਗੀ। ਕਲਰ ਦੇਖ ਲਓ ਕੁਛ ਇਦਾਂ ਦੀ ਇਹਦੇ, ਬਹੁਤ ਸੋਹਣੇ ਸੋਹਣੇ ਜੇ ਇਹ ਕਲਰ ਨੇ ਜੀ ਇਹਨਾਂ ਦੇ। ਪੌਂਚਿਆਂ ਤੇ ਵਰਕ ਮਿਲੂਗਾ ਤੁਹਾਨੂੰ ਪ੍ਰੋਪਰ, ਦੁਪੱਟੇ ਤੇ ਵਰਕ ਆ, ਸ਼ਰਟ ਤੇ ਵਰਕ ਆ। ਉਨੱਤੀ ਸੌ ਅੱਸੀ ਹੈਗਾ ਇਸ ਸੂਟ ਦਾ ਪ੍ਰਾਈਸ। ਹਰੇਕ ਏਜ ਵਾਸਤੇ, ਹਰੇਕ ਦੀ ਡਿਮਾਂਡ ਦੇ ਅਕੋਰਡਿੰਗ ਅੱਜ ਦੀ ਵੀਡੀਓ ਦੇ ਸੂਟ ਰਹਿਣਗੇ ਜੀ। ਉਨੱਤੀ ਸੌ ਅੱਸੀ ਦੇ ਵਿੱਚ ਬਹੁਤ ਸੋਹਣਾ ਸੂਟ ਆ ਪਾਰਟੀ ਵੀਅਰ। ਇਹ ਹੈਗਾ ਬਹੁਤ ਸੋਹਣਾ ਸੂਟ ਆ ਸਾਰਾ, ਜਰਕਨ ਦੇ ਉੱਪਰ ਰੈਡੀ ਤੇ ਕਟਦਾਣੇ ਦੇ ਉੱਪਰ ਰੈਡੀ ਆ, ਠੀਕ ਹੈ ਜੀ। ਇਹ ਤੁਸੀਂ ਇਹਨੂੰ ਐਜ਼ ਏ ਬ੍ਰਾਈਡਲ ਲੁੱਕ ਤੌਰ ਤੇ ਵੀ ਯੂਜ਼ ਕਰ ਸਕਦੇ ਹੋ ਸੂਟ ਨੂੰ। ਕਰੇਪ ਦੀ ਪਿਓਰ ਦੀ ਸਲਵਾਰ ਆ, ਪਿਓਰ ਔਰਗੈਂਜ਼ਾ ਦੀ ਹੈਗੀ ਆ ਜੀ ਸ਼ਰਟ, ਤੇ ਸ਼ੇਡ ਹੈਗਾ ਰਾਣੀ। ਫੁੱਲ ਪਾਰਟੀ ਵੇਅਰ ਸੂਟ ਆ, ਐਦਾਂ ਲਸ ਲਸ ਕਰਨੇ ਵਾਲਾ ਬਹੁਤ ਸੋਹਣਾ ਸੂਟ ਆ। ਬਾਜੂ ਵੀ ਹੈਵੀ ਨੇ, ਠੀਕ ਹੈ। ਘੇਰਾ ਬਹੁਤ ਸੋਹਣਾ ਹੈ, ਸਾਰਾ ਫਰੰਟ ਬਹੁਤ ਪਿਆਰਾ ਇਸ ਸੂਟ ਦਾ, ਤੇ ਦੁਪੱਟਾ ਤਾਂ ਦੇਖਣੇ ਵਾਲਾ ਜੀ। ਦੁਪੱਟੇ ਦੀ ਲੁੱਕ ਕੁਛ ਏਦਾਂ ਦੇਖੋ, ਬਹੁਤ ਹੈਵੀ ਲੁੱਕ ਦਾ ਸੂਟ ਆ। ਇਹ ਵੈਸੇ ਵੀ ਥੋੜਾ ਜਿਹਾ ਹੈਵੀ ਹੈ ਇਸ ਦਾ ਵਰਕ ਹੈ ਜਿਹੜਾ। ਕਲਰ ਵੀ ਬਹੁਤ ਪਿਆਰਾ ਹੈ, ਸਿੰਗਲ ਪੀਸ ਆ ਜੀ। ਅਠੱਤਰ ਸੌ ਇਸ ਸੂਟ ਦਾ ਪ੍ਰਾਈਸ ਆ, ਅਠੱਤਰ ਸੌ ਦਾ ਸੂਟ ਹੈ ਇਹ, ਬਹੁਤ ਸੋਹਣਾ ਸੂਟ ਆ।
ਤੇ ਨੈਕਸਟ ਦਿਖਾਨੀ ਹੈ ਤੁਹਾਨੂੰ ਮੈਂ ਇਹ ਵਾਲੇ ਸ਼ਿਮਰ ਦੇ ਸੂਟ, ਜਿਹੜੇ ਸੀਗੇ ਮੇਰੇ ਪਚਵੰਜਾ ਸੌ ਵਾਲੇ, ਅੱਜ ਤੁਹਾਨੂੰ ਦਵਾਂਗੇ ਜੀ ਤਿੰਨ ਹਜ਼ਾਰ ਤਿੰਨ ਸੌ ਦੇ ਸੂਟ ਇਹ। ਤੇ ਇਹ ਹੈਗੇ ਨੇ ਹੁਣ ਡਿਸਕਾਊਂਟ ਦੇ ਉੱਪਰ, ਤੁਸੀਂ ਲੈ ਸਕਦੇ ਹੋ। Party Wear Suit ਨੇ, ਬਹੁਤ ਸੋਹਣਾ ਸੂਟ ਹੈ ਵੀ। ਤੁਸੀਂ ਮੇਰੇ ਰਸਟ ਕਲਰ ਦੇ ਵਿੱਚ ਇਹ ਸੂਟ ਪਾਇਆ ਹੋਇਆ ਦੇਖਿਆ ਹੋਵੇਗਾ ਵੀਡੀਓ ਦੇ ਵਿੱਚ, ਸ਼ਾਰਟ ਵੀਡੀਓ 'ਚ ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਹੋਇਆ। ਕਲਰ ਮਹਿੰਦੀ ਆ ਤੇ ਸ਼ਿਮਰ ਦੀ ਸ਼ਰਟ ਆ, ਪਿਓਰ ਕਰੇਪ ਦੀ ਹੈਗੀ ਆ ਜੀ ਸਲਵਾਰ ਇਹਦੇ ਨਾਲ, ਤੇ ਦੁਪੱਟਾ ਹੈਗਾ ਇਹ ਇਹ ਵਾਲਾ ਮਲਟੀ, ਠੀਕ ਹੈ। ਬਹੁਤ ਸੋਹਣਾ ਦੁਪੱਟਾ ਟਾਈ ਐਂਡ ਡਾਈ ਦਾ ਇਸ ਦੇ ਨਾਲ, ਦੁਪੱਟੇ ਸਾਰੇ 'ਚ ਹੈਗਾ ਵਰਕ। ਪਚਵੰਜਾ ਸੌ ਇਸ ਸੂਟ ਦਾ, ਸੌਰੀ ਤਿੰਨ ਹਜ਼ਾਰ ਤਿੰਨ ਸੌ, ਤਰਵੰਜਾ ਸੌ ਪ੍ਰਾਈਸ ਆ ਹੁਣ ਇਸ ਸੂਟ ਦਾ। ਇਹ ਸੂਟ ਆ ਜੀ, ਇਹ ਵੀ ਸੂਟ ਬਹੁਤ ਜ਼ਿਆਦਾ ਡਿਮਾਂਡ ਤੇ ਸੀਗੇ। ਮੇਰੇ ਆਫ ਵਾਈਟ ਕਲਰ ਦਾ ਸੂਟ ਪਾਇਆ ਹੁੰਦਾ ਸੂ ਇਹਦੇ ਨਾਲ ਦਾ। ਇਹ ਵੀ ਪਚਵੰਜਾ ਸੌ ਦਾ ਸੀਗਾ ਤੇ ਇਹ ਵੀ ਹੁਣ ਤੁਹਾਨੂੰ ਅੱਜ ਦੀ ਵੀਡੀਓ 'ਚ ਤਰਵੰਜਾ ਸੌ ਦਾ ਦੇਵਾਂਗੇ ਸੂਟ। ਮੈਰੂਨ ਕਲਰ ਦੀ ਸ਼ਰਟ ਆ, ਘੇਰਾ ਹੈਵੀ ਵਰਕ ਆ ਸਾਰਾ ਹੀ, ਤੇ ਕਰੇਪ ਦੀ ਹੈਗੀ ਆ ਜੀ ਸਲਵਾਰ, ਔਰਗੈਂਜ਼ਾ ਦਾ ਇਹਦਾ ਦੁਪੱਟਾ ਤੇ ਔਰਗੈਂਜ਼ਾ ਦੀ ਹੈਗੀ ਆ ਸ਼ਰਟ। ਦੁਪੱਟੇ ਦੇ ਵਿੱਚ ਕੁਛ ਐਦਾਂ ਵਰਕ ਹੈ ਜੀ ਸਾਰੇ 'ਚ, ਠੀਕ ਹੈ। ਤਿੰਨ ਹਜ਼ਾਰ ਤਿੰਨ ਸੌ ਇਸ ਸੂਟ ਦਾ ਪ੍ਰਾਈਸ ਆ। ਇਹਦੇ ਵਿੱਚ ਤੁਹਾਨੂੰ ਇੱਕ ਇਹ ਕਰੇਪ ਦਾ ਸੂਟ ਮਿਲ ਜੂਗਾ। ਕਰੇਪ ਤੇ ਵੀ ਸੇਮ, ਇਹ ਕਰੇਪ ਦੀ ਸ਼ਰਟ ਆ, ਕਰੇਪ ਦੀ ਸਲਵਾਰ ਤੇ ਔਰਗੈਂਜ਼ਾ ਦੀ ਇਹਦੇ ਨਾਲ ਸ਼ਰਟ ਆ ਜੇ। ਤੇ ਇੱਕ ਤੁਹਾਨੂੰ ਇਹਦੇ ਵਿੱਚ ਕਲਰ ਮਿਲ ਜਾਏਗਾ, ਇਹ ਵੀ ਬਹੁਤ ਸੋਹਣਾ ਹੈ। ਇਹ ਕਲਰ ਹੈਗਾ ਇਹ ਬਹੁਤ ਪਿਆਰਾ ਜਿਹਾ ਪਰਪਲ ਟੋਨ ਦੇ ਉੱਪਰ। ਔਰਗੈਂਜ਼ਾ ਦੀ ਸ਼ਰਟ ਹੈ ਇਹਦੇ ਨਾਲ, ਔਰਗੈਂਜ਼ਾ ਦਾ ਦੁਪੱਟਾ ਤੇ ਕਰੇਪ ਦੀ ਸਲਵਾਰ। ਇਹ ਵੀ ਸੂਟ ਬਹੁਤ ਪਿਆਰਾ। ਇਹ ਸਾਰੇ ਰਿਪੀਟ ਮੰਗਵਾਏ ਨੇ ਸੂਟ, ਕਿਉਂਕਿ ਇਹਨਾਂ ਦੀ ਬਹੁਤ ਸਾਰੀਆਂ ਫੋਟੋਜ਼ ਆਉਂਦੀਆਂ ਸੀ ਮੇਰੇ ਕੋਲ। ਕਰੇਪ ਦੀ ਸਲਵਾਰ ਹੈ ਜੀ, ਕਰੇਪ ਦੀ ਸ਼ਰਟ ਹੈ। ਇਹ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਪ੍ਰਿੰਟਿੰਗ। ਇਹ ਹੈਗਾ ਔਰਗੈਂਜ਼ਾ ਦਾ ਇਸ ਦਾ ਵਰਕ ਵਾਲਾ ਦੁਪੱਟਾ ਤੇ ਪ੍ਰਾਈਸ ਤਿੰਨ ਹਜ਼ਾਰ ਤਿੰਨ ਸੌ। ਇਹ ਸੂਟ ਹੈਗਾ ਪਿਓਰ ਦੇ ਉੱਪਰ, ਗਲਾਸ ਟਿਸ਼ੂ ਦੇ ਉੱਪਰ ਸੂਟ ਬਣਿਆ ਹੋਇਆ ਏ ਤੇ ਗੋਟਾ ਪੱਤੀ ਦਾ ਸੂਟ ਆ। ਇਹ ਰਿਪੀਟ ਰੈਡੀ ਕਰਵਾਇਆ ਸੀਗਾ ਸੂਟ, ਮੈਂ ਪਹਿਲਾਂ ਦਿਖਾਇਆ ਸੀ, ਇਹਦਾ ਪ੍ਰਾਈਸ ਜ਼ਿਆਦਾ ਸੀਗਾ ਤੇ ਅੱਜ ਤੁਹਾਨੂੰ ਘੱਟ ਪ੍ਰਾਈਸ 'ਚ ਦਵਾਂਗੇ ਜੀ। ਇਹ ਵਾਲਾ ਸੂਟ ਕੁਛ ਅਲੱਗ ਹੈ ਤੇ ਬਹੁਤ ਸੋਹਣਾ ਗਲਾਸ ਟਿਸ਼ੂ ਦੇ ਉੱਪਰ ਬਣਿਆ ਹੋਇਆ ਸੂਟ ਆ ਤੇ ਪ੍ਰਾਈਸ ਸੀਗਾ ਇਹ ਸੂਟ ਦਾ ਨੌ ਹਜ਼ਾਰ ਤੇ ਹੁਣ ਤੁਹਾਨੂੰ ਦੇ ਰਹੇ ਹਾਂ ਅਸੀਂ ਇਹ ਸੂਟ ਰਿਪੀਟ ਸੈੱਟ ਰੈਡੀ ਕਰਾਉਣ ਕਰਕੇ ਕਾਫੀ ਜ਼ਿਆਦਾ ਲੈਸ 'ਚ ਪਿਆ ਜੀ ਸੂਟ। ਇਹ ਤੁਹਾਨੂੰ ਮਿਲ ਜਾਏਗਾ ਹੁਣ ਪਚੱਤਰ ਸੌ ਦਾ, ਪਚੱਤਰ ਸੌ ਦਾ ਸੂਟ ਆ। ਕਰੇਪ ਦੇ ਵਿੱਚ ਸੂਟ ਆ ਤੇ ਇਹ ਹੈਗਾ ਪਿਓਰ ਗਲਾਸ ਦੇ ਉੱਪਰ ਹੀ ਇਸ ਦਾ ਗਲਾਸ ਟਿਸ਼ੂ ਦੇ ਉੱਪਰ ਹੀ ਦੁਪੱਟਾ, ਬਹੁਤ ਸੋਹਣਾ ਵਰਕ ਆ, ਸਾਰਾ ਗੋਟਾ ਪੱਤੀ ਦਾ ਕੰਮ ਹੈ। ਇਸ ਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ। ਪਚੱਤਰ ਇਸ ਸੂਟ ਦਾ ਪ੍ਰਾਈਸ ਆ। ਇਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ, ਇਹ ਅਲੱਗ ਡਿਜ਼ਾਈਨ ਆ ਥੋੜਾ ਜਿਹਾ।
ਇੱਦਾਂ ਗੋਟਾ ਪੱਤੀ ਦੇ ਉੱਪਰ ਕਲਰ ਬਹੁਤ ਸੋਹਣੇ ਇਹਨਾਂ ਦੇ। ਟੋਟਲੀ ਗੋਟਾ ਪੱਤੀ ਤੇ ਦਬਕੇ ਦਾ ਕੰਮ ਹੈ, ਥ੍ਰੈਡ ਵਰਕ ਹੈ ਇਸ ਤੇ। ਇਹ ਦੁਪੱਟਾ ਵੀ ਬਹੁਤ ਜ਼ਿਆਦਾ ਸੌਫਟ ਆ, ਇਹ ਨਹੀਂ ਹੈਗਾ ਕਿ ਸਲਿੱਪਰੀ ਆ ਜਾਂ ਫਿਰ ਨਵਾਂ ਜਿਹਾ ਸਟੱਫ ਆ, ਸ਼ਾਈਨ ਆ ਥੋੜ੍ਹੇ ਜਿਹੇ ਕੱਪੜੇ ਦੇ ਵਿੱਚ। ਇਹਦਾ ਨੈਕਸਟ ਕਲਰ ਆ, ਬਹੁਤ ਪਿਆਰਾ ਸੂਟ ਆ। ਪਚੱਸੀ ਇਸ ਸੂਟ ਦਾ ਪ੍ਰਾਈਸ ਆ ਜੇ। ਨੈਕਸਟ ਬਹੁਤ ਸੋਹਣਾ ਤੁਹਾਨੂੰ ਸੂਟ ਦੇਣ ਜਾ ਰਹੇ ਹਾਂ ਅਸੀਂ ਜਾਰਜੱਟ ਦੇ ਉੱਪਰ ਪਿਓਰ ਤੇ। ਇਹ ਪਿਓਰ ਦਾ ਸੂਟ ਆ, ਪਿਓਰ ਕਰੇਪ ਦੀ ਸਲਵਾਰ ਹੈ ਜੀ ਇਹਦੇ ਨਾਲ। ਸਾਰਾ ਹੀ ਜਰਕਨ ਦੇ ਵਿੱਚ ਪੀਸ ਬਣਾਇਆ ਐਦਾਂ। ਦੇਖੋ ਕਿੰਨੀ ਪਿਆਰੀ ਲੁੱਕ ਹੈ ਸੂਟ ਦੀ। ਬਾਜੂ ਵੀ ਹੈਵੀ ਦੇ ਵਿੱਚ ਨੇ ਇਸ ਦੇ, ਠੀਕ ਹੈ। ਜਾਰਜੱਟ ਦੀ ਸ਼ਰਟ ਆ, ਪਿਓਰ ਕਰੇਪ ਦੀ ਸਲਵਾਰ ਹੈ ਜੀ ਇਹਦੇ ਨਾਲ। ਜਿਹੜਾ ਦੁਪੱਟਾ ਹੈ, ਦੁਪੱਟਾ ਵੀ ਬਹੁਤ ਸੋਹਣਾ, ਪਿਓਰ ਵਾਲੀ ਜਾਰਜੱਟ ਦੇ ਉੱਪਰ ਲੰਮਾ ਚੌੜਾ ਦੁਪੱਟਾ ਰਹੂਗਾ। ਇੱਦਾਂ ਹੈਗਾ ਜੀ ਇਹ ਸੂਟ ਤੇ ਪ੍ਰਾਈਸ ਹੈਗਾ ਇਸ ਸੂਟ ਦਾ ਬਾਹਠ ਸੌ, ਬਾਹਠ ਸੌ ਦਾ ਸੂਟ ਆ। ਕਲਰ ਤੁਹਾਨੂੰ ਦੋ ਮਿਲ ਜਾਣਗੇ। ਇਹ ਹੈਗਾ ਇਹਦਾ ਸੈਕਿੰਡ ਕਲਰ, ਨੈਕ ਤੇ ਵੀ ਬਹੁਤ ਸੋਹਣਾ ਵਰਕ ਹੈ, ਠੀਕ ਹੈ ਜੀ। ਕਰੇਪ ਦੀ ਸਲਵਾਰ ਹੈ, ਪਿਓਰ ਵਾਲੀ ਜਾਰਜੱਟ ਹੈ ਇਸ ਦੇ ਉੱਪਰ ਜਿਹੜੀ ਲੱਗੀ ਹੋਈ ਆ ਤੇ ਪਿਓਰ ਜਾਰਜੱਟ ਦਾ ਹੀ ਹੈਗਾ ਇਸ ਦਾ ਦੁਪੱਟਾ। ਪ੍ਰਾਈਸ ਬਾਹਠ ਸੌ, ਬਾਹਠ ਸੌ। ਇਹ ਹੈਗਾ ਜੀ ਕਰੇਪ ਦਾ ਸੂਟ, ਪਚਵੰਜਾ ਸੌ ਇਸ ਸੂਟ ਦਾ ਪ੍ਰਾਈਸ ਸੀਗਾ ਤੇ ਅੱਜ ਦੇ ਰਹੇ ਹਾਂ ਤੁਹਾਨੂੰ ਤਿੰਨ ਹਜ਼ਾਰ ਤਿੰਨ ਸੌ ਦੇ ਵਿੱਚ। ਬਹੁਤ ਸੋਹਣਾ ਸੂਟ ਹੈ, ਬਾਜੂ ਵੀ ਹੈਵੀ ਦੇ ਵਿੱਚ ਤੇ ਇਹ ਹੈਗਾ ਇਹਦਾ ਦੁਪੱਟਾ। ਤਰਵੰਜਾ ਸੌ ਪ੍ਰਾਈਸ ਹੈ ਜੀ, ਚਿਨੌਨ ਸ਼ਿਫੋਨ ਦਾ ਦੁਪੱਟਾ ਹੈ। ਦੇ ਰਹੇ ਹਾਂ ਤੁਹਾਨੂੰ ਸ਼ਿਮਰ ਦੀ ਸ਼ਰਟ ਆ, ਕੁਛ ਅਲੱਗ। ਇਹ ਸੂਟ ਅਸੀਂ ਬਹੁਤ ਸਾਰੇ ਬਣਾਏ ਆ। ਜਦੋਂ ਮੈਂ ਫਸਟ ਟਾਈਮ ਵੀਡੀਓ 'ਚ ਦਿਖਾਇਆ ਸੀ, ਬਹੁਤ ਸਾਰੇ ਆਰਡਰ ਆਏ ਨਾ ਸੂਟਾਂ ਦੇ। ਉਸ ਟਾਈਮ ਫਿਰ ਅਸੀਂ ਇਕੱਠੇ ਬਣਵਾ ਲਏ ਸੀਗੇ ਸੂਟ। ਇਹ ਕਰੇਪ ਦੀ ਸਲਵਾਰ ਹੈ ਜੀ, ਕਲਰ ਵੀ ਬਹੁਤ ਸੋਹਣਾ ਤੇ ਇਹ ਹੈਗਾ ਇਹਦਾ ਅਲੱਗ ਜਿਹੇ ਸਟਾਈਲ ਦਾ ਚਿਨੌਨ ਸ਼ਿਫੋਨ ਦਾ ਦੁਪੱਟਾ। ਦੇਖੋ ਲੁੱਕ ਸੂਟ ਦੀ, ਬਹੁਤ ਸੋਹਣਾ ਸੂਟ ਆ। ਨੈਕਸਟ ਹੈਗਾ ਗ੍ਰੇ ਕਲਰ ਦੇ ਉੱਪਰ, ਤਿੰਨ ਹਜ਼ਾਰ ਤਿੰਨ ਸੌ ਦੇ ਵਿੱਚ ਤੁਹਾਨੂੰ ਸਾਰੇ ਸੂਟ ਦੇ ਰਹੇ ਹਾਂ ਇਹ, ਜਿਹੜਾ ਵੀ ਸੂਟ ਲੈਣਾ। ਇਹ ਵੀ ਤਿੰਨ ਹਜ਼ਾਰ ਤਿੰਨ ਦੇ ਵਿੱਚ ਆ, ਗ੍ਰੇ ਸ਼ੇਡ ਆ, ਟੋਟਲੀ ਹੈਂਡ ਵਰਕ ਦੇ ਉੱਪਰ ਸੂਟ ਨੇ ਜੀ। ਇੰਨੇ ਦਾ ਤਾਂ ਵਰਕ ਵਰਕ ਹੋ ਜਾਂਦਾ ਜਿੰਨੇ ਦਾ ਤੁਹਾਨੂੰ ਸੂਟ ਦੇ ਰਹੇ ਆ। ਕਰੇਪ ਦਾ ਸੂਟ ਆ, ਸੌਰੀ ਕਰੇਪ ਦੀ ਸਲਵਾਰ ਆ ਤੇ ਚਨੌਨ ਸ਼ਿਫੋਨ ਦਾ ਜਿੱਦਾਂ ਪਹਿਲਾਂ ਦਿਖਾਇਆ ਉਹ ਵਾਲਾ ਦੁਪੱਟਾ ਫੈਬਰਿਕ ਸਟੱਫ ਦੇ ਉੱਪਰ।
ਇਸ ਡਿਜ਼ਾਈਨ ਨੂੰ ਵੀ ਅਸੀਂ ਰਿਪੀਟ ਰੈਡੀ ਕਰਵਾਇਆ, ਕਿਉਂਕਿ ਇਸ ਡਿਜ਼ਾਈਨ ਦੀਆਂ ਵੀ ਬਹੁਤ ਸਾਰੀਆਂ ਡਿਮਾਂਡਾਂ ਸੀਗੀਆਂ ਸਾਡੇ ਕੋਲ, ਕਾਫੀ ਡਿਮਾਂਡ ਸੀ। ਕਲਰ ਵੀ ਬਹੁਤ ਸੋਹਣੇ ਤੇ ਡਿਜ਼ਾਈਨਿੰਗ ਤਾਂ ਸੋਹਣੀ ਹੈਗੀ ਹੋਈ ਆ। ਇਹ ਹੈਗਾ ਇਹਦਾ ਸਲਵਾਰ ਦਾ ਸਟੱਫ। ਇਸ ਤੁਹਾਨੂੰ ਇੱਕ ਅੱਧਾ ਹੀ ਸੂਟ ਮਿਲੇਗਾ, ਕਿਉਂਕਿ ਅਸੀਂ ਔਨ ਆਰਡਰ ਬਣਾਏ ਸੀਗੇ ਸਾਰੇ ਸੂਟ। ਠੀਕ ਹੈ, ਤੇ ਇਸ ਦੇ ਵਿੱਚ ਤੁਹਾਨੂੰ ਫਰੋਜ਼ੀ ਸੂਟ ਮਿਲ ਜਾਏਗਾ। ਫਰੋਜ਼ੀ ਸਾਡੇ ਕੋਲ ਦੋ ਤਿੰਨ ਸੂਟ ਹੈਗੇ ਆ, ਕਿਉਂਕਿ ਫਰੋਜ਼ੀ ਦੀ ਬਹੁਤ ਸਾਰੀ ਡਿਮਾਂਡ ਸੀਗੀ, ਅਸੀਂ ਫਿਰ ਫਰੋਜ਼ੀ ਦੇ ਉੱਪਰ ਹੀ ਦੋ ਤਿੰਨ ਸੂਟ ਹੋਰ ਰੈਡੀ ਕਰਵਾ ਲਏ। ਕਲਰ ਡਿਜ਼ਾਈਨ ਬਹੁਤ ਸੋਹਣਾ। ਇਹਦੀ ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਨੈਕ ਨਹੀਂ ਬਣਿਆ ਹੋਇਆ, ਤੁਸੀਂ ਜਿੱਦਾਂ ਮਰਜ਼ੀ ਨੀਚੇ ਕਟਿੰਗ ਕਰਕੇ ਇਹਦੀ ਸ਼ਾਰਟ ਕਰ ਸਕਦੇ ਹੋ। ਲੈਂਥ ਵੈਸੇ ਹੈਗੀ ਹੈ ਜੀ ਇਹਦੀ ਚੁਤਾਲੀ ਦੇ ਲਗਭਗ। ਦੁਪੱਟਾ ਟਿਸ਼ੂ ਦੇ ਉੱਪਰ ਇਸ ਦਾ ਦੁਪੱਟਾ ਜੀ, ਸ਼ਿਮਰ ਦੇ ਉੱਪਰ ਹੀ ਸ਼ਿਮਰ ਦੀ ਸ਼ਰਟ ਆ ਤੇ ਕਰੇਪ ਦੀਆਂ ਸਲਵਾਰਾਂ ਨੇ। ਇਹ ਹੈਗਾ ਜੀ ਜਾਰਜਟ ਸ਼ਿਮਰ, ਸ਼ਿਮਰ ਦੇ ਉੱਪਰ ਜਾਰਜਟ ਆ। ਬਹੁਤ ਪਸੰਦ ਕੀਤਾ ਜਿਨ੍ਹਾਂ ਜਿਨ੍ਹਾਂ ਕੋਲ ਵੀ ਇਹ ਵਾਲਾ ਸਟੱਫ ਗਿਆ, ਸਭ ਨੇ ਬਹੁਤ ਪਸੰਦ ਕੀਤਾ। ਸਟੱਫ ਬਹੁਤ ਪਿਆਰਾ, ਸ਼ਿਮਰ ਦੇ ਉੱਪਰ ਆ ਜੀ ਜਾਰਜਟ, ਇਹ ਹਲਕੀ ਜਿਹੀ ਸ਼ਾਈਨ ਆ ਤੇ ਟੋਟਲੀ ਹੈਂਡ ਵਰਕ ਦੇ ਨਾਲ ਕੁਛ ਯੂਨੀਕ ਜਿਹਾ ਬਣਿਆ ਹੋਇਆ ਪੀਸ ਆ। ਇਹ ਸਲਵਾਰ ਆ ਜੀ, ਮਾਊਸ ਜਿਹਾ ਸ਼ੇਡ ਆ ਇਹ, ਤੇ ਔਰਗੈਂਜ਼ਾ ਦਾ ਦੁਪੱਟਾ ਇਹਦੇ ਨਾਲ। ਠੀਕ ਹੈ, ਇਹਦੇ ਵਿੱਚ ਕਲਰ ਮਿਲ ਜਾਏਗਾ ਤੁਹਾਨੂੰ ਇੱਕ ਗ੍ਰੇ, ਇਹ ਵੀ ਰਿਪੀਟ ਸੈੱਟ ਰੈਡੀ ਆ। ਠੀਕ ਹੈ, ਗ੍ਰੇ ਦੇ ਨਾਲ ਇਹ ਦੁਪੱਟਾ ਜੀ, ਤੇ ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ ਕਲਰ, ਇਹ ਵੀ ਬਹੁਤ ਸੋਹਣਾ ਸ਼ੇਡ ਆ ਪਰਪਲ। ਇਹ ਸਾਰਾ ਰਿਪੀਟ ਸੈੱਟ ਆ ਤੇ ਪ੍ਰਾਈਸ ਹੈਗਾ ਜੀ ਸੂਟ ਦਾ ਤਰਵੰਜਾ ਸੌ, ਤਿੰਨ ਹਜ਼ਾਰ ਤਿੰਨ ਸੌ ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਨੈਕਸਟ ਦੇ ਰਹੇ ਹਾਂ, ਦੇਖੋ ਸੂਟ ਦੀ ਡਿਜ਼ਾਈਨਿੰਗ। ਠੀਕ ਹੈ, ਟੋਟਲੀ ਹੈਂਡ ਵਰਕ ਦੇ ਨਾਲ ਸੂਟ ਰਹਿਣਗੇ। ਇਹ ਹੈਗਾ ਜੀ ਇਹਦਾ ਬਹੁਤ ਸੋਹਣਾ ਲਾਈਨ ਵਾਲਾ ਦੁਪੱਟਾ। ਠੀਕ ਹੈ, ਸੇਮ ਦੇ ਵਿੱਚ ਹੀ ਤੁਹਾਨੂੰ ਇਹ ਕਲਰ ਮਿਲ ਜਾਏਗਾ ਜੀ, ਇਹ ਵੀ ਕਲਰ ਬਹੁਤ ਸੋਹਣਾ ਹੈ। ਠੀਕ ਹੈ, ਇਹ ਹੈਗਾ ਇਹਦਾ ਦੁਪੱਟਾ ਤੇ ਇੱਕ ਕਲਰ ਮਿਲ ਜਾਏਗਾ ਤੁਹਾਨੂੰ ਮਹਿੰਦੀ। ਇਹ ਵੀ ਸੋਹਣਾ ਲੱਗਦਾ ਸੂਟ, ਬਹੁਤ ਸੋਹਣਾ, ਕਲਰ ਵੀ ਬਹੁਤ ਸੋਹਣਾ ਤੇ ਡਿਜ਼ਾਈਨ ਤਾਂ ਸੋਹਣੇ ਹੈਗੀ। ਠੀਕ ਹੈ ਜੀ, ਤਿੰਨ ਹਜ਼ਾਰ ਤਿੰਨ ਸੌ ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਕਰੇਪ ਦੇ ਉੱਪਰ ਗੋਟਾ ਪੱਤੀ ਦਾ ਸੂਟ।
ਕਲਰ ਵੀ ਬਹੁਤ ਸੋਹਣਾ ਹੈ ਤੇ ਡਿਜ਼ਾਈਨ ਤੁਸੀਂ ਦੇਖ ਹੀ ਲੈਣਾ। ਇਹ ਹੈਗਾ ਗੋਟਾ ਪੱਤੀ ਦੇ ਉੱਪਰ ਬਣਿਆ ਹੋਇਆ ਬਹੁਤ ਪਿਆਰਾ ਪੀਸ, ਫਰੰਟ ਹੈਵੀ ਆ ਤੇ ਆਲ ਓਵਰ ਸੂਟ ਰਹੂਗਾ ਜੀ ਇਹ, ਤੇ ਨਾਲ ਚਨੌਨ ਸ਼ਿਫੋਨ ਦਾ ਹੈਗਾ ਦੁਪੱਟਾ। ਪ੍ਰਾਈਸ ਹੈਗਾ ਤਿੰਨ ਹਜ਼ਾਰ ਤਿੰਨ ਸੌ। ਕਲਰ ਇਸ ਤੁਹਾਨੂੰ ਦੋ ਮਿਲ ਜਾਣਗੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਅਸੀਂ ਫਰੋਜ਼ੀ ਦੇ ਵਿੱਚ ਦੋ ਤਿੰਨ ਸੂਟ ਰੈਡੀ ਕਰਵਾਏ ਹੋਏ ਆ। ਤੁਸੀਂ ਇਹਨਾਂ 'ਚੋਂ ਇੱਕ ਮਜੈਂਟਾ ਸ਼ੇਡ ਆ, ਦੋ ਸੂਟ ਫਰੋਜ਼ੀ ਦੇ ਵਿੱਚ ਆ। ਇਹ ਸੂਟ ਲੈਣੇ ਆ ਤੁਸੀਂ, ਇਹ ਵੀ ਤਿੰਨ ਹਜ਼ਾਰ ਤਿੰਨ ਸੌ ਦਾ ਸੂਟ ਆ। ਨੈਕਸਟ ਹੈਗਾ ਇੱਦਾਂ ਨੈਕ ਤੇ ਬਹੁਤ ਪਿਆਰਾ ਪੈਚ ਆ, ਬਹੁਤ ਸੋਹਣਾ ਪੈਨਲ ਬਣਿਆ ਹੋਇਆ, ਹੈਵੀ ਦੇ ਵਿੱਚ ਬਾਜੂ ਨੇ ਜੀ ਤੇ ਬਹੁਤ ਸੋਹਣਾ ਸੂਟ ਆ। ਇਹ ਹੈਗਾ ਇਹਦਾ ਦੁਪੱਟਾ, ਦੁਪੱਟਾ ਬਹੁਤ ਪਿਆਰਾ ਸ਼ਿਮਰ ਦੇ ਉੱਪਰ। ਡਬਲ ਸ਼ੇਡ ਵਾਲੇ ਸੂਟ ਦਿਖਾਏ ਸੀ ਮੈਂ ਤੁਹਾਨੂੰ ਪਚਵੰਜਾ ਸੌ ਦੇ ਵਿੱਚ, ਇਹ ਸਾਰੇ ਰਿਪੀਟ ਰੈਡੀ ਕਰਾਏ ਸੀ, ਨਵਾਂ ਕਲਰ ਇੱਕ ਬਣ ਕੇ ਆਇਆ ਤਾਂ। ਤੇ ਇਹ ਲਾਸਟ ਹੀ ਪੀਸ ਆ ਹੁਣ, ਮੈਰੂਨ ਆ ਨੀਚੇ, ਉੱਪਰ ਹੈਗਾ ਜੀ ਬਹੁਤ ਪਿਆਰਾ ਪੀਚ ਜਿਹਾ ਲਾਈਟ ਜਿਹਾ ਸ਼ੇਡ, ਬੀਜ ਜਿਹਾ ਕਲਰ। ਇਹਦੀ ਸਲਵਾਰ ਆ, ਠੀਕ ਹੈ, ਤੇ ਇਹ ਹੈਗਾ ਇਹਦਾ ਦੁਪੱਟਾ ਡਬਲ ਸ਼ੇਡ 'ਚ, ਫੋਰ ਸਾਈਡ ਬਹੁਤ ਸੋਹਣੇ ਵਰਕ ਦੇ ਨਾਲ। ਪ੍ਰਾਈਸ ਹੈਗਾ ਤਿੰਨ ਹਜ਼ਾਰ ਤਿੰਨ ਸੌ। ਕਲਰ ਦੇਖੋ ਜੀ ਸੂਟ ਦਾ, ਡਿਜ਼ਾਈਨ ਦੇਖੋ, ਬਹੁਤ ਸੋਹਣਾ colour design, four side work ਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਆ। ਇਹ ਹੈਗੀ ਆ ਕਰੇਪ ਦੀ ਸਲਵਾਰ, ਸ਼ਿਮਰ ਦੀ ਸ਼ਰਟ ਆ ਤੇ ਸ਼ਿਮਰ ਦਾ ਹੀ ਹੈਗਾ ਜੀ ਇਸ ਦਾ ਫੋਰ ਸਾਈਡਡ ਐਦਾਂ ਦੁਪੱਟਾ। ਤਿੰਨ ਹਜ਼ਾਰ ਤਿੰਨ ਸੌ ਸੂਟ ਦਾ ਪ੍ਰਾਈਸ ਆ। ਹਾਂਜੀ, ਨੈਕਸਟ ਦੇ ਰਹੀ ਹਾਂ ਤੁਹਾਨੂੰ ਇਹ ਟਾਈ ਐਂਡ ਡਾਈ ਦੇ ਉੱਪਰ, ਟਾਈ ਡਾਈ ਦੀ ਹੈਗੀ ਆ ਸ਼ਰਟ ਹੈਂਡ ਵਰਕ ਦੇ ਉੱਪਰ। ਇਹ 'ਚ ਕਾਫੀ ਸਾਰੇ ਸੂਟ ਸੀਗੇ, ਲਾਸਟ ਪੀਸ ਪਿਆ, ਇਹ ਸੂਟ ਕੈਂਸਲ ਹੋ ਗਿਆ ਸੀਗਾ, ਵੈਸੇ ਦਿਖਾਇਆ ਹੋਇਆ ਤਾਂ ਕਿਸੇ ਕਸਟਮਰ ਦਾ। ਗ੍ਰੇ ਕਲਰ ਦੀ ਸਲਵਾਰ ਹੈ ਇਸ ਦੇ ਨਾਲ, ਠੀਕ ਹੈ, ਤੇ ਇਹ ਹੈਗਾ ਜੀ ਇਹਦਾ ਟਾਈ ਐਂਡ ਡਾਈ ਦਾ ਇੱਕ ਬਹੁਤ ਸੋਹਣਾ ਜਿਹਾ ਦੁਪੱਟਾ। ਤੇ ਇਸ ਸੂਟ ਦਾ ਪ੍ਰਾਈਸ ਹੈਗਾ ਜੀ ਸੱਤ ਹਜ਼ਾਰ ਸੀਗਾ ਤੇ ਹੁਣ ਤੁਹਾਨੂੰ ਲੱਗੇਗਾ ਅਠ ਹਜ਼ਾਰ ਅੱਠ ਸੌ।
ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ ਟੋਟਲੀ ਦਬਕੇ ਦੇ ਉੱਪਰ, ਸ਼ਿਮਰ ਦੀ ਸ਼ਰਟ ਆ, ਅਲੱਗ ਜਿਹੀ ਲੁੱਕ ਦਾ ਸੂਟ ਹੈ, ਬਹੁਤ ਸੋਹਣਾ। ਸ਼ਿਮਰ ਦੀ ਸ਼ਰਟ ਹੈ ਜੀ, ਵਰਕ ਬਹੁਤ ਸੋਹਣਾ ਸੂਟ ਦਾ, ਹੈਂਡ ਵਰਕ ਹੋਇਆ ਹੋਇਆ ਟੋਟਲੀ। ਤੇ ਕਰੇਪ ਦੀ ਸਲਵਾਰ, ਇਹਦਾ ਹੀ ਹੈਗਾ ਦੁਪੱਟਾ। ਦੁਪੱਟਾ ਦੇਖਣ ਵਾਲਾ ਬਹੁਤ ਸੋਹਣਾ, ਬਰੋਕੇਟ ਦੇ ਵਿੱਚ ਅਲੱਗ ਜਿਹੀ ਲੁੱਕ ਦਾ ਸੂਟ ਆ। ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਵਰਕ ਮਿਲ ਜਾਏਗਾ ਜੀ। ਪ੍ਰਾਈਸ ਹੈਗਾ ਹੁਣ ਇਸ ਸੂਟ ਦਾ ਅਠ ਹਜ਼ਾਰ ਅੱਠ ਸੌ। ਇੱਕ ਪੀਸ ਇਹ ਆ ਗਿਆ ਜੀ ਪ੍ਰਿੰਟ ਦੇ ਉੱਪਰ, ਬਹੁਤ ਪਿਆਰਾ ਹੈਵੀ ਘੇਰੇ ਦੇ ਨਾਲ ਸੂਟ ਆ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਆ। ਤੇ ਇਹ ਹੈਗਾ ਇਹਦਾ ਸਲਵਾਰ ਦਾ ਕਰੇਪ ਦਾ ਸਟੱਫ ਤੇ ਸ਼ਿਮਰ ਦਾ ਫੋਰ ਸਾਈਡਡ ਦੁਪੱਟਾ। ਕਾਫੀ ਜ਼ਿਆਦਾ ਪਸੰਦ ਕੀਤੇ ਆ ਜੀ ਸਾਰਿਆਂ ਨੇ ਇਹ ਵਾਲੇ ਸੂਟ। ਵਿੱਚ ਸਾਰੇ ਦੁਪੱਟੇ ਦੇ ਵਰਕ ਹੈ ਇੱਦਾਂ ਤੇ ਫੋਰ ਸਾਈਡ ਇੱਦਾਂ ਵਰਕ ਦੇ ਨਾਲ। ਕਲਰ ਹੈਗੇ ਨੇ ਦੋ ਤੇ ਪ੍ਰਾਈਸ ਹੈਗਾ ਜੀ ਪੈਂਹਠ ਸੌ ਮਿਲੇਗਾ ਹੁਣ ਤੁਹਾਨੂੰ ਸੂਟ ਇਹ। ਇਹਦਾ ਪ੍ਰਾਈਸ ਛਿਆਸਠ ਅੱਸੀ ਸੀਗਾ। ਬਹੁਤ ਸੋਹਣਾ ਸੂਟ ਆ, ਪੈਂਹਠ ਸੌ ਦਾ ਸੂਟ ਆ, ਪੈਂਹਠ ਸੌ ਦਾ। ਦਬਕੇ ਦੇ ਉੱਪਰ ਸੂਟ ਆ। ਇਹ ਹੈਗਾ ਦਬਕੇ ਦੇ ਉੱਪਰ ਬਣਿਆ ਹੋਇਆ। ਜਿਹੜਾ ਸ਼ਰਟ ਦਾ ਸਟੱਫ ਆ ਬਿਲਕੁਲ ਨਵਾਂ ਹੈ ਜੀ, ਅਲੱਗ ਲੁੱਕ ਦਾ ਸਟੱਫ ਹੈ ਇਸ ਦਾ ਸਾਰਾ। ਬਰੋਕੇਟ ਦੇ ਉੱਪਰ ਸ਼ਿਮਰ ਆ, ਘੇਰਾ ਬਹੁਤ ਹੈਵੀ ਹੈ ਦਬਕੇ ਤੇ। ਕਰੇਪ ਦੀ ਸਲਵਾਰ ਆ ਤੇ ਇਹ ਹੈਗਾ ਸ਼ਿਮਰ ਦੇ ਉੱਪਰ ਇਸ ਦਾ ਦੁਪੱਟਾ। ਪ੍ਰਾਈਸ ਸੀਗਾ ਜੀ ਅਠੱਤਰ ਸੌ ਤੇ ਹੁਣ ਤੁਹਾਨੂੰ ਬਹੱਤਰ ਸੌ ਦਾ ਇਹ ਵਾਲਾ ਸੂਟ ਪਏਗਾ, ਲਾਸਟ ਪੀਸ ਆ। ਨੈਕਸਟ ਹੈਗਾ ਸੂਟ, ਇਹ ਵੀ ਸੂਟ ਅਠੱਤਰ ਸੌ ਦਾ ਸੀਗਾ ਤੇ ਅੱਜ ਤੁਹਾਨੂੰ ਬਹੱਤਰ ਸੌ ਦਾ ਦਵਾਂਗੇ। ਸਟੱਫ ਬਹੁਤ ਜ਼ਿਆਦਾ ਫਾਈਨ ਹੈ, ਬਿਲਕੁਲ ਸੌਫਟ ਸਟੱਫ ਆ ਤੇ ਨਵਾਂ ਸਟੱਫ ਹੈ ਜੀ। ਕਰੇਪ ਦੀ ਸਲਵਾਰ ਦੇ ਨਾਲ ਆ ਤੇ ਇਹ ਹੈਗਾ ਇਹਦਾ ਦੁਪੱਟਾ ਸ਼ਿਮਰ ਦਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਹੈਗਾ ਇਹਦਾ ਸੈਕਿੰਡ ਕਲਰ। ਠੀਕ ਹੈ, ਬਹੱਤਰ ਸੌ ਦਾ ਸੂਟ ਹੈ ਹੁਣ ਇਹ। ਤੇ ਇੱਕ ਸੂਟ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ ਸ਼ਿਮਰ ਦੇ ਉੱਪਰ। ਦਸ ਹਜ਼ਾਰ ਪੰਜ ਸੌ ਇਸ ਸੂਟ ਦਾ ਪ੍ਰਾਈਸ ਸੀਗਾ ਤੇ ਤੁਹਾਨੂੰ ਹੁਣ ਲੱਗੇਗਾ ਜੀ ਇਹ ਵਾਲਾ ਸੂਟ ਪਚਾਨਵੇਂ ਸੌ ਦਾ। ਬਹੁਤ ਸੋਹਣੀ ਲੁੱਕ ਆ ਸੂਟ ਤੇ। ਪਚਾਨਵੇਂ ਸੌ ਦਾ ਸੂਟ ਹੈ, ਕਿਸੇ ਨੇ ਹਲਦੀ ਵਗੈਰਾ ਤੇ ਵੀ ਪਾਉਣਾ ਹੋਵੇ ਤਾਂ ਵੀ ਬਹੁਤ ਪਿਆਰਾ ਪੀਸ ਆ। ਦੇਖਣ ਵਾਲਾ ਹੈਗਾ ਇਹਦਾ ਦੁਪੱਟਾ। ਦੇਖੋ ਸੂਟ, ਫੋਰ ਸਾਈਡਡ ਹੈਵੀ ਦੁਪੱਟੇ ਦੇ ਨਾਲ ਆ, ਮਲਟੀ ਕਲਰ ਦਾ ਦੁਪੱਟਾ ਇਹ, ਤੇ ਪਚਾਨਵੇਂ ਸੌ ਦਾ ਸੂਟ ਹੈ ਜੀ। ਤੇ ਇੱਕ ਸੂਟ ਹੈਗਾ ਜੀ ਇਹ ਦਬਕੇ ਤੇ, ਕਾਫੀ ਡਿਜ਼ਾਈਨ ਦੀ ਬਹੁਤ ਡਿਮਾਂਡ ਆਉਂਦੀ ਹੈ ਇਸ ਦੀ। ਅਸੀਂ ਕਸਟਮਾਈਜ਼ ਵੀ ਕਰਦੇ ਹਾਂ, ਡਿਜ਼ਾਈਨ ਬਹੁਤ ਜ਼ਿਆਦਾ ਕੀਤਾ। ਇਹ ਤੁਹਾਨੂੰ ਮਿਲ ਜਾਣਗੇ ਜੀ ਸਾਡੇ ਕੋਲੋਂ ਰੈਡੀ। ਬਹੁਤ ਸੋਹਣਾ ਸੂਟ ਹੈ, ਫਰੋਜ਼ੀ ਜਿਹਾ ਸ਼ੇਡ ਹੈ ਇਸ ਦਾ, ਕਰੇਪ ਦੀ ਸਲਵਾਰ ਹੈ ਜੀ ਇਹਦੇ ਨਾਲ, ਤੇ ਦੁਪੱਟਾ ਇੱਦਾਂ ਮਲਟੀ ਸ਼ੇਡ ਦੇ ਵਿੱਚ ਮਿਲੂਗਾ ਤੁਹਾਨੂੰ। ਡਾਰਕ ਸਾਰੇ ਕਲਰ ਕੰਟਰਾਸਟ ਨੇ ਦੁਪੱਟੇ ਵਿੱਚ। ਦੁਪੱਟਾ ਬਹੁਤ ਸੋਹਣੀ ਲੁੱਕ ਦਾ, ਵਿੱਚ ਇਹਦੇ ਸਾਰੇ ਦੁਪੱਟੇ ਦੇ ਵਰਕ ਕੀਤਾ ਹੋਇਆ। ਠੀਕ ਹੈ ਜੀ, ਪਚੱਨਵੇਂ ਸੌ ਇਸ ਸੂਟ ਦਾ ਪ੍ਰਾਈਸ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਕਰੇਪ ਦੀ ਸਲਵਾਰ ਆ, ਸ਼ਿਮਰ ਦੀ ਸ਼ਰਟ ਆ ਬਹੁਤ ਸੋਹਣੀ, ਤੇ ਦੁਪੱਟਾ ਸੇਮ ਹੀ ਰਹੂਗਾ ਜੀ ਦੋਨਾਂ ਸੂਟਾਂ ਦੇ ਨਾਲ। ਠੀਕ ਹੈ, ਤੇ ਇੱਕ ਤੁਹਾਨੂੰ ਇਹ 'ਚ ਅਸੀਂ ਲਾਈਟ ਚਾਰਟ ਦਿੰਨੇ ਆ। ਇਹ ਅਸੀਂ ਦੁਬਾਰਾ ਸਾਰੇ ਰਿਪੀਟ ਸੈੱਟ ਮੰਗਵਾਏ ਆ, ਟੋਟਲੀ ਰਿਪੀਟ ਤੇ ਰੈਡੀ ਹੋਇਆ ਸੂਟ ਇਹ ਸਾਰਾ ਹੀ ਬਹੁਤ ਸੋਹਣਾ ਸੂਟ ਇਹ। ਤੇ ਸ਼ਿਮਰ ਦੀ ਸ਼ਰਟ ਆ, ਕਰੇਪ ਦੀ ਸਲਵਾਰ ਹੈ ਜੀ ਇਹਦੇ ਨਾਲ ਵੀ। ਇਹਦੇ ਨਾਲ ਹੈਗਾ ਲਾਈਟ ਸ਼ੇਡ ਦੇ ਮਲਟੀ ਦੁਪੱਟਾ ਇੱਦਾਂ। ਪ੍ਰਾਈਸ ਹੈਗਾ ਜੀ ਪਚੱਨਵੇਂ ਸੌ ਇਸ ਸੂਟ ਦਾ। ਕਲਰ ਇਹਦੇ ਵਿੱਚ ਵੀ ਤੁਹਾਨੂੰ ਦੋ ਮਿਲ ਜਾਣਗੇ। ਦੁਪੱਟਾ ਸੇਮ ਰਹੂਗਾ ਜੀ ਇਹਦੇ ਨਾਲ, ਇੱਦਾਂ ਲੇਸਿਸ ਲਾ ਕੇ ਬਹੁਤ ਪਿਆਰਾ ਪੀਸ ਬਣਿਆ ਹੋਇਆ, ਪਚੱਨਵੇਂ ਸੌ। ਇੱਕ ਸੂਟ ਮਿਲ ਜਾਏਗਾ ਤੁਹਾਨੂੰ ਇਹ ਫਰੰਟ ਹੈਵੀ ਦੇ ਨਾਲ, ਔਰਗੈਂਜ਼ਾ ਦੀ ਸ਼ਰਟ ਆ, ਕਾਫੀ ਜ਼ਿਆਦਾ ਹੈਵੀ ਸੂਟ ਹੈ ਇਹ। ਕਰੇਪ ਦੀ ਸਲਵਾਰ ਹੈ ਜੀ, ਔਰਗੈਂਜ਼ਾ ਦਾ ਹੈਗਾ ਇਸ ਦਾ ਦੁਪੱਟਾ। ਇਹ ਤਾਂ ਪੈਂਹਠ ਸੌ ਇਸ ਸੂਟ ਦਾ ਪ੍ਰਾਈਸ ਆ, ਪੈਂਹਠ ਸੌ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਾਫੀ ਸਾਰੇ ਸੂਟ ਦਿਖਾਏ ਨੇ, ਤੇ ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤੁਸੀਂ ਮੇਰੇ ਨੰਬਰ ਤੇ ਉਸਦੀ ਪਿਕ ਸੈਂਡ ਕਰ ਸਕਦੇ ਹੋ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿੱਦਾਂ ਲੱਗੀ ਤੁਹਾਨੂੰ ਕਲੈਕਸ਼ਨ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ thank you so much.